ਨੇ ਵੱਲੋਂ ਇਸ ચીਨ ਨੂੰ ਸਾਰਿਆਂ ਨੂੰ ਸੋਚਦੇ ਹੋਏ ਸਮਝਦੇ ਹੋਏ ਅੱਜ ਇਹ ਮੀਟਿੰਗ ਕੀਤੀ ਆ ਤੇ ਮੈਨੂੰ ਪੂਰੀ ਆਸ ਹੈ ਕਿ ਅਸੀਂ ਇਹਨੂੰ ਸਾਰਾ ਪ੍ਰਸ਼ਾਸਨ ਪੁਲਿਸ ਦੀ ਮਦਦ ਨਾਲ ਸਾਰੇ ਸਿਵਲ ਐਡਮਿਨਿਸਟ੍ਰੇਸ਼ਨ ਦੀ ਮਦਦ ਨਾਲ ਐਸਜੀਪੀਸੀ ਦੀ ਮਦਦ ਨਾਲ ਤੇ ਸਾਰੀ ਸੰਗਤ ਦੀ ਮਦਦ ਨਾਲ ਇਹਨੂੰ ਵਧੀਆ ਤਰੀਕੇ ਨਾਲ ਨਿਪਟਾਰੇ ਚਾੜਾਂਗੇ ਤੇ ਸਾਡੀ ਕੋਸ਼ਿਸ਼ ਹੈ ਕਿ ਜੋ ਹਰ ਸਾਲ ਜਿਸ ਤਰ੍ਹਾਂ ਦਾ ਹੁੰਦਾ ਰਿਹਾ ਸੀ ਉਸ ਤੋਂ ਵੀ ਬਿਹਤਰ ਕਰੀਏ ਜੋ ਪਿਛਲੇ ਵਾਰ ਕੋਈ ਕਮੀਆਂ ਪੇਸ਼ੀਆਂ ਰਹੀਆਂ ਹੋਣਗੀਆਂ ਅਸੀਂ ਉਹਨੂੰ ਵੀ ਦੇਖਦੇ ਹੋਏ ਹੋਰ ਬੈਟਰ ਪ੍ਰਬੰਧ ਕਰਨ ਦੀ ਅਸੀਂ ਯਤਨ ਬੰਦ ਹੈ ਅਸੀਂ ਇਹਦੀ ਪੂਰੀ ਕੋਸ਼ਿਸ਼ ਕਰਾਂਗਾ ਪਹਿਲਾ ਕੀ ਹੁੰਦਾ ਮੈਨੂੰ ਨਹੀਂ ਪਤਾ ਹੈਗਾ ਇਸ ਵਾਰ ਜਦੋਂ ਮੈਂ ਐਸਐਸਪੀ ਸਾਹਮਣੂ ਮਿਲਿਆ ਇੱਥੇ ਆਫਿਸ ਝਾਕੇ ਸਭ ਤੋਂ ਪਹਿਲਾਂ ਉਹਨਾਂ ਨੇ ਇਸ ਬਾਰੇ ਗੱਲ ਕੀਤੀ ਇਸ ਤੋਂ ਇਹ ਪਤਾ ਚੱਲ ਜਾਂਦਾ ਕਿ ਜਿਹੜੇ ਇਸ ਦੇ ਜ਼ਿੰਮੇਵਾਰ ਆਫੀਸਰ ਨੇ ਡਿਸਟ੍ਰਿਕਟ ਦੇ ਹੈੱਡ ਨੇ ਪੁਲਿਸ ਦੇ ਉਹ ਇਸ ਨੂੰ ਕਿੰਨੀ ਗੰਭੀਰਤਾ ਨਾਲ ਲੈ ਰਹੇ ਹਨ ਤੇ ਉਹਨਾਂ ਨੇ ਹੁਣ ਮੀਟਿੰਗ ਜੀ ਵੀ ਸ਼ੋਰ ਕੀਤਾ ਤੇ ਮੈਨੂੰ ਵੀ ਉਹਨਾਂ ਨੇ ਸ਼ੋਰ ਕੀਤਾ ਵੀ ਅਸੀਂ ਇਹਨੂੰ ਪੂਰਾ ਸ਼ਕਤੀ ਨਾਲ ਨਿਜਿੱਠਾਂਗੇ ਤੇ ਇਹਨੂੰ ਨਿਜਿੱਠਾਂਗੇ ਵੀ ਤੇ ਅਸੀਂ ਇਹਦੇ ਲਈ ਲੋਕਾਂ ਨੂੰ ਜਾਗਰਤ ਵੀ ਕਰਾਂਗੇ ਸਾਨੂੰ ਅਸੀਂ ਨਹੀਂ ਚਾਹਦੇ ਵੀ ਅਸੀਂ ਕਿਸੇ ਨਾਲ ਫੋਰਸ ਯੂਜ਼ ਕਰੀਏ ਜਾਂ ਕਿਸੇ ਨਾਲ ਅਸੀਂ ਕੋਈ ਕਰੀਏ ਵੀ ਐਕਸ਼ਨ ਲੈਣਾ ਪਵੇ ਇਸ ਲਈ ਮੈਂਨੇ ਡੀਪੀਆਰਓ ਸਾਹਿਬ ਨੂੰ ਵੀ ਕਿਹਾ ਵੀ ਇਹਦੀ ਪ੍ਰੋਪਰ ਇੰਟੈਂਸਿਵ ਐਸਜੀਪੀਸੀ ਦੇ ਮੈਂਬਰਸ ਨੂੰ ਅਸੀਂ ਰਿਕਵੈਸਟ ਕੀਤੀ ਹੈ ਵੀ ਉਹਨਾਂ ਵੱਲੋਂ ਵੀ ਇੱਕ ਕੋਈ ਰਿਕਾਰਡਡ ਮੈਸੇਜ ਆਵੇ ਅਸੀਂ ਆਪਣੇ ਵੱਲੋਂ ਵੀ ਪੁਲਿਸ ਵੱਲੋਂ ਵੀ ਇਹ ਤਿਆਰ ਕਰਕੇ ਦੀ ਇੰਟੈਂਸਿਵ ਪ੍ਰਚਾਰ ਕਰਾਂਗੇ ਤਾਂ ਕਿ ਲੋਕਾਂ ਨੂੰ ਪਹਿਲਾਂ ਹੀ ਜਾਗਰਤ ਹੋਵੇ ਇਸ ਵਾਰ ਪ੍ਰਸ਼ਾਸਨ ਇਸ ਨੂੰ ਟਿੱਲੇ ਮਿੱਠੇ ਨਹੀਂ ਲਵੇਗਾ ਤੇ ਮੈਨੂੰ ਪੂਰੀ ਉਮੀਦ ਹੈ ਤੇ ਇਹਦੇ ਵਿੱਚ ਅਸੀਂ ਇਸ ਤਰ੍ਹਾਂ ਦੀ ਜੋ ਪੁਰਾਣੀ ਜੇ ਕੋਈ ਗੱਲ ਇਹ ਜੀ ਹੋਈ ਹੈ ਤਾਂ ਇਸ ਵਾਰ ਨਹੀਂ ਹੋਣ ਦੇਵਾਂ ਮੈਂ ਬੜਾ ਕਲੀਅਰਲੀ ਹੈ ਕਿਹਾ ਹੈਗਾ ਕਿ ਸਾਰੇ ਏਰੀਆ ਨੂੰ ਸੈਂਸਟਾਈਜ਼ ਕੀਤਾ ਜਾਵੇ ਜਿਹੜਾ ਸੈਂਸਟਾਈਜ਼ ਕਰਨ ਦਾ ਮਤਲਬ ਹੁੰਦਾ ਇਹ ਹੀ ਹੁੰਦਾ ਵੀ ਜਿੰਨੇ ਸ਼ਰਾਤਤੀ ਅਨਸਰ ਨੇ ਉਹਨੂੰ ਆਇਡੈਂਟੀਫਾਈ ਕੀਤਾ ਜਾਵੇ ਉਹਨਾਂ ਤੇ ਵਿਜ਼ਨ ਰੱਖੀ ਜਾਵੇ ਅਰਧ ਕਾਨ ਦੀ ਚੈਕਿੰਗ ਕੀਤੀ ਜਾਵੇ ਉੱਥੇ ਦੇਖਿਆ ਜਾਵੇ ਵੀ ਕਿ ਕਿਸ ਤਰ੍ਹਾਂ ਦੇ ਬੰਦੇ ਕੰਮ ਕਰਦੇ ਆ ਕੀ ਕਰਦੇ ਆ ਤਾਂ ਜੋ ਕਿ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਾ ਹੋ ਸਕੇ ਬਾਕੀ ਉਸ ਦਿਨ ਮੌਕੇ ਦੇ ਸਾਡੇ ਹੈਲਪ ਡੈਸਕ ਕੌਣਗੇ ਪੂਰਾ ਪੁਲਿਸ ਪ੍ਰਸ਼ਾਸਨ ਹੋਏਗਾ ਐਸਜੀਪੀਸੀ ਦੇ ਬਲੰਟਰ ਹੋਣਗੇ ਅਸੀਂ ਹਰ ਪੱਖੋਂ ਕੈਮਰੇ ਲੱਗਣਗੇ ਐਸਐਸਪੀ ਸਾਹਿਬ ਨੇ ਦੱਸਿਆ ਕੋਈ ਅੰਦਾਜ਼ ਨਹੀਂ ਅਸੀਂ 100 ਕੈਮਰੇ ਲੈ ਕੇ ਜਾ ਰਹੇ ਆ ਠੀਕ ਹੈ ਨਾ ਤੇ ਲੋੜ ਪਈ ਸੀ ਡਰੋਨ ਦੇ ਨਾਲ ਵੀ ਇਹ ਤੇ ਨਜ਼ਰ ਰੱਖਾਂਗੇ ਜੋ ਪੋਸਿਬਲ ਹੋਇਆ ਅਸੀਂ ਕਰਾਂਗੇ ਬਟ ਇਹ ਹੁੰਦਾ ਹੈਗਾ ਦੇਖੋ ਜਦੋਂ ਮੇਲੇ ਹੁੰਦੇ ਆ ਤਾਂ ਇਹ ਚ ਕੋਈ ਦੋ ਰਾਏ ਨਹੀਂ ਕਿ ਇਸ ਤਰ੍ਹਾਂ ਦੇ ਅਨਸ਼ਰ ਵੀ ਕੋਸ਼ਿਸ਼ ਕਰਦੇ ਆ ਵੀ ਅਸੀਂ ਵੀ ਫਾਇਦਾ ਉਠਾਈਏ ਬਟ ਉਹਦੇ ਲਈ ਪੁਲਿਸ ਅਫੀਸਰ ਪੂਰੇ ਉਹਨਾਂ ਨੇ ਪੂਰਾ ਇਹਦੇ ਉਹਨਾਂ ਦੇ ਧਿਆਨ ਚ ਹੈਗਾ ਤੇ ਉਹ ਆਲਰੇਡੀ ਇਸ ਤੇ ਕਾਰਵਾਈ ਉਹਨਾਂ ਨੇ ਸ਼ੁਰੂ ਕਰ ਦਿੱਤੀ ਹੈਗੀ ਉਹ ਪੂਰਾ ਇਹਨੂੰ ਸੈਂਸਟਾਈਜ਼ ਕਰ ਰਹੇ ਨੇ ਏਰੀਏ ਨੂੰ ਤੇ ਖਾਸ ਕਰਕੇ ਰੂਟ ਨੂੰ ਤੇ ਆਉਣ ਵਾਲੇ ਦਿਨਾਂ ਚ ਇਹਨਾਂ ਨੂੰ ਹੋਰ ਇੰਟੈਂਸੀਫਾਈ ਅਸੀਂ ਇਹਦੇ ਕਰਾਂਗੇ ਤੇ ਜਿਨ੍ਹਾਂ ਦੀ ਲਿਸਟ ਵਗੈਰਾ ਬਣਾ ਕੇ ਜਿਨ੍ਹਾਂ ਨੂੰ ਅਸੀਂ ਬਾਉਂਡ ਕਰਨਾ ਬਾਉਂਡ ਕਰਾਂਗੇ ਇਹ ਇਹਦੇ ਵੱਲੋਂ ਸਾਡਾ ਪੂਰਾ ਤੁਹਾਨੂੰ ਪੂਰੀ ਸੰਗਤ ਨੂੰ ਭਰੋਸਾ ਹੈ ਦਿਵਾਨਾ ਮੈਂ ਐਜ਼ ਅ ਡਿਪਟੀ ਕਮਿਸ਼ਨਰ ਕਿ ਇਸ ਤਰ੍ਹਾਂ ਦਾ ਅਸੀਂ ਕੋਈ ਨਹੀਂ ਹੋਣ ਦਵਾਵਾਂਗੇ ਜੇ ਕੋਈ ਸਾਡੇ ਕੋਈ ਵੀ ਧਿਆਨ ਚ ਆਊਗਾ ਉਹਨੂੰ ਅਸੀਂ ਸਖਤੀ ਨਾਲ ਨਿਜੇੜਾਂਗੇ ਸ਼ਰਾਬ ਦੇ ਹੈਗਾ ਉਹ 10 ਤਰੀਕ 10 ਦਾ ਅਸੀਂ ਕੀਤਾ ਹੈਗਾ ਉਹ ਬੰਦ ਕਰ ਦਾਂਗੇ ਆਰਡਰ ਹੋ ਗਏ ਨੇ ਨਹੀਂ ਮੈਂ ਚੈੱਕ ਕਰਕੇ ਕਰਾ ਦਾਂਗਾ ਤੇ ਸਕੂਲ ਦੀ ਅਸੀਂ ਸੈਕਟਰੀ ਐਜੂਕੇਸ਼ਨ ਨੂੰ ਰਿਕੁਐਸਟ ਭੇਜ ਦਿੱਤੀ ਹੈਗੀ ਤੇ ਉਹਨਾਂ ਨਾਲ ਮੈਂ ਗੱਲ ਕਰਕੇ ਮੈਨੂੰ ਉਮੀਦ ਹੈ ਜਿਵੇਂ ਪਿਛਲੇ ਸਾਲ ਹੋਈ ਸੀ ਉਹ ਵੀ 10 ਤਰੀਕ ਦੀ ਛੁੱਟੀ ਐਲਾਨ ਹੋ ਜਾਏ ਜੀ ਥੈਂਕ ਯੂ ਵੈਰੀ